ਜਿਹੜੇ ਕਿ ਕੌਮ ਦੇ ਮਹਾਨ ਯੋਧੇ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਨਿਭਾਈਆਂ। ਜਦੋਂ ਬਲੂ ਸਟਾਰ ਆਪਰੇਸ਼ਨ ਵੇਲੇ ਅਕਾਲ ਤਖ਼ਤ ਸਾਹਿਬ ਨੂੰ ਦੇਸ਼ ਦੀਆਂ ਫੌਜਾਂ ਦੁਆਰਾ ਢਾਇਆ ਗਿਆ ਇੰਦਰਾ ਗਾਂਧੀ ਦੇ ਹੁਕਮਾਂ ਤਹਿਤ, ਕੌਮ ਨੇ ਪ੍ਰਵਾਨ ਨਹੀਂ ਕੀਤਾ। ਉਹਨੂੰ ਮੁੜ ਢਾਹ ਕੇ ਜਿਹੜੀ ਉਹਦੀ ਉਸਾਰੀ ਕੀਤੀ, ਉਸ ਉਸਾਰੀ ਦਾ ਜੋ ਫੈਸਲਾ ਸਿੱਖ ਕੌਮ ਨੇ ਲਿਆ, ਉਸ ਸਮੇਂ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਨੂੰ ਇਹ ਜਿਹੜੀਆਂ ਸੇਵਾਵਾਂ ਸਾਂਭ ਦਿੱਤੀਆਂ ਗਈਆਂ। ਉਹਨਾਂ ਨੇ ਇਸ ਅਕਾਲ ਤਖਤ ਦੀ ਜਿਹੜੀ ਉਸਾਰੀ ਆ ਕੌਮ ਵੱਲੋਂ ਦਿੱਤੀ ਗਈ, ਉਹਦੇ ਵਿੱਚ ਸੇਵਾਵਾਂ ਕੀਤੀਆਂ। ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸਨ। ਤੇ ਇਸ ਸਮੇਂ ਜਿਹੜਾ ਕਾਂਗਰਸ ਦੇ ਸਰਕਾਰ ਦਾ ਜ਼ਬਰ ਸੀ ਤੇ ਜਿਹੜਾ ਜ਼ੁਲਮ ਸੀ, ਬੜੀ ਇੰਤਹਾ ਸੀ। ਸੋ ਉਸ ਸਮੇਂ ਦੇ ਜਿੱਥੇ ਨੌਜਵਾਨਾਂ ਦਾ ਝੂਠੇ ਪੁਲਿਸ ਮੁਕਾਬਲੇ ਕਰਕੇ ਕਤਲੇਆਮ ਕੀਤਾ ਗਿਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਉਸ ਸਮੇਂ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ, ਜਿਨ੍ਹਾਂ ਨੂੰ ਘਰੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ, ਜਿਹੜੇ ਕਿ ਕੌਮ ਦੇ ਮਹਾਨ ਯੋਧੇ, ਜਿਨ੍ਹਾਂ ਨੇ ਵੱਡੀਆਂ ਸੇਵਾਵਾਂ ਨਿਭਾਈਆਂ। ਜਦੋਂ ਬਲੂ ਸਟਾਰ ਆਪਰੇਸ਼ਨ ਵੇਲੇ ਅਕਾਲ ਤਖ਼ਤ ਸਾਹਿਬ ਨੂੰ ਦੇਸ਼ ਦੀਆਂ ਫੌਜਾਂ ਦੁਆਰਾ ਢਾਇਆ ਗਿਆ ਇੰਦਰਾ ਗਾਂਧੀ ਦੇ ਹੁਕਮਾਂ ਤਹਿਤ, ਉਸ ਨੂੰ ਮੁੜ ਜਿਹੜੀ ਉਸਾਰੀ ਕੀਤੀ ਗਈ ਸਰਕਾਰੀ ਬੂਟਾ ਸਿੰਘ ਜਾਂ ਹੋਰ ਆਪਣੇ ਕੁਝ ਬੰਦਿਆਂ ਤੋਂ, ਸਿੱਖ ਨੇ ਸਿੱਖ ਕੌਮ ਨੇ ਪ੍ਰਵਾਨ ਨਹੀਂ ਕੀਤਾ। ਉਹਨੂੰ ਮੁੜ ਢਾਹ ਕੇ ਜਿਹੜੀ ਉਹਦੀ ਉਸਾਰੀ ਕੀਤੀ, ਉਸ ਉਸਾਰੀ ਦਾ ਜੋ ਫੈਸਲਾ ਸਿੱਖ ਕੌਮ ਨੇ ਲਿਆ, ਉਸ ਸਮੇਂ ਜਥੇਦਾਰ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਨੂੰ ਇਹ ਜਿਹੜੀਆਂ ਸੇਵਾਵਾਂ ਸਾਂਭ ਦਿੱਤੀਆਂ ਗਈਆਂ। ਉਹਨਾਂ ਨੇ ਇਸ ਅਕਾਲ ਤਖਤ ਦੀ ਜਿਹੜੀ ਉਸਾਰੀ ਆ ਕੌਮ ਵੱਲੋਂ ਦਿੱਤੀ ਗਈ, ਉਹਦੇ ਵਿੱਚ ਸੇਵਾਵਾਂ ਕੀਤੀਆਂ। ਬਹੁਤ ਚੜ੍ਹਦੀ ਕਲਾ ਵਾਲੇ ਸਿੰਘ ਸਨ। ਤੇ ਇਸ ਸਮੇਂ ਜਿਹੜਾ ਕਾਂਗਰਸ ਦੇ ਸਰਕਾਰ ਦਾ ਜ਼ਬਰ ਸੀ ਤੇ ਜਿਹੜਾ ਜ਼ੁਲਮ ਸੀ, ਬੜੀ ਇੰਤਹਾ ਸੀ। ਸੋ ਉਸ ਸਮੇਂ ਦੇ ਜਿੱਥੇ ਨੌਜਵਾਨਾਂ ਦਾ ਝੂਠੇ ਪੁਲਿਸ ਮੁਕਾਬਲੇ ਕਰਕੇ ਕਤਲੇਆਮ ਕੀਤਾ ਗਿਆ, ਸਿੱਖਾਂ ਦੀ ਨਸਲਕੁਸ਼ੀ ਕੀਤੀ ਗਈ, ਉਸ ਸਮੇਂ ਤੇ ਭਾਈ ਗੁਰਦੇਵ ਸਿੰਘ ਕਾਉਂਕੇ ਨੂੰ, ਜਿਨ੍ਹਾਂ ਨੂੰ ਘਰੋਂ ਜਿਹੜੇ ਆ ਸੈਂਕੜੇ ਲੋਕਾਂ ਦੀ ਹਾਜ਼ਰੀ ਵਿੱਚ ਜਗਰਾਉਂ ਦੀ ਪੁਲਿਸ ਨੇ ਚੁੱਕਿਆ ਤੇ ਉਸ ਤੋਂ ਬਾਅਦ ਇੱਕ ਤਰੀਕ ਨੂੰ ਉਹਨਾਂ ਨੂੰ ਪੁਲਿਸ ਤਸ਼ੱਦਦ ਦੌਰਾਨ ਉਹ ਜਿਹੜਾ ਸ਼ਹੀਦ ਕਰ ਦਿੱਤਾ ਗਿਆ। ਸੋ ਉਸ ਦੀ ਉਸ ਸਮੇਂ ਕਾਫੀ ਵਿਰੋਧ ਹੋਇਆ, ਪਰ ਜਦੋਂ ਉਹਨਾਂ ਦੇ ਬਾਰੇ ਦੇ ਵਿੱਚ ਇੱਕ ਜਾਂਚ ਕੀਤੀ ਗਈ, ਉਸ ਜਾਂਚ ਜਿਹੜੀ ਆ ਉਹ ਜਨਤਕ ਨਹੀਂ ਹੋਈ। ਤੇ ਹੁਣ ਪਿਛਲੇ ਦਿਨਾਂ 'ਚ ਕੁਝ ਮਨੁੱਖੀ ਅਧਿਕਾਰ ਸੰਸਥਾਵਾਂ ਨੇ ਉਹ ਜਾਂਚ ਜਿਹੜੀ ਅਕਾਲ ਤਖ਼ਤ ਸਾਹਿਬ ਨੂੰ ਸੌਂਪੀ। ਸੋ ਸ੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਜੀ ਹੋਰਾਂ ਵੱਲੋਂ ਜੋ ਡਿਊਟੀ ਲਾਈ ਗਈ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਿ ਉਸ ਜਾਂਚ ਨੂੰ ਮੱਦੇਨਜ਼ਰ ਰੱਖਦਿਆਂ ਉਸ ਜਾਂਚ ਦੇ ਆਧਾਰ ਤੇ ਉਹਨਾਂ ਲੋਕਾਂ ਦੇ ਖਿਲਾਫ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਨੇ ਇਹ ਜ਼ੁਲਮ ਕੀਤਾ, ਜ਼ਬਰ ਕੀਤਾ। ਸੋ ਉਸ ਗੱਲ ਨੂੰ ਲੈ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ ਸਾਡੀ ਜਿਹੜੀ ਵਕੀਲਾਂ ਦੀ ਜਿਹੜੀ ਕਮੇਟੀ ਆ, ਵਿੰਗ ਆ ਸਾਡਾ, ਉਹਨੂੰ ਸਰਗਰਮ ਕੀਤਾ। ਪਿਛਲੇ ਦਿਨੀ ਭਾਈ ਗੁਰਦੇਵ ਸਿੰਘ ਕਾਉਂਕੇ ਜੀ ਦੇ ਉਹਨਾਂ ਦੇ ਪਰਿਵਾਰ ਨੂੰ ਵੀ ਮਿਲ ਕੇ ਆਇਆ ਤੇ ਇਸ ਗੱਲ ਦੀ ਜਿਹੜੀ ਤਿਆਰੀ ਕੀਤੀ ਜਾ ਰਹੀ ਹੈ। ਸੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਥੇਦਾਰ ਗੁਰਦੇਵ ਸਿੰਘ ਜੀ ਕਾਉਂਕੇ ਸਾਹਿਬ ਦਾ ਜਿਹੜਾ ਸ਼ਹੀਦੀ ਦਿਨ ਉਹ ਇੱਕ ਤਰੀਕ ਨੂੰ ਮਨਾਇਆ ਜਾਵੇਗਾ, ਜਿਹਦੇ ਵਿੱਚ ਵੱਡੀ ਪੱਧਰ ਤੇ ਜਿਹੜੇ ਆ ਸਿੰਘ ਸਾਹਿਬਾਨ, ਪੰਥਕ ਜਥੇਬੰਦੀਆਂ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ, ਵੱਡੀ ਗਿਣਤੀ ਵਿੱਚ ਇਹ ਜਿਹੜੇ ਆ ਉਹ ਪਹੁੰਚ ਰਹੇ। ਹਾਂ, ਇਹ ਚਲੋ ਇਹ ਪੁਰਾਣੀਆਂ ਗੱਲਾਂ ਨੇ, ਗੱਲ ਇਹ ਤਾਂ ਉੱਠੀ ਤੇ ਸਾਹਮਣੇ ਆਈ ਆ ਜਿਵੇਂ ਪਿਛਲੇ ਦਿਨਾਂ 'ਚ ਸਾਡੇ ਭੋਮਾ ਸਾਹਿਬ ਨੇ ਤੇ ਮੋਹਕਮ ਸਿੰਘ ਹੋਣਾ ਨੇ ਇਹ ਇਹ ਇੱਛਾ ਜ਼ਾਹਰ ਕੀਤੀ ਸੀ ਕਿ ਉਹਨਾਂ ਦੀ ਤਸਵੀਰ ਲਾਈ ਜਾਵੇ। ਸ਼ਾਇਦ ਉਹਨਾਂ ਨੂੰ ਇਸ ਗੱਲ ਤੋਂ ਪਤਾ ਨਹੀਂ ਸੀ, ਪਰ ਕਿਉਂਕਿ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਜਿਹੜੀ ਇਹ ਤਸਵੀਰ ਆਯੋਜਿਤ ਜਿਹੜੀ ਹੈ ਸ਼ੋਭਿਤ ਕੀਤੀ ਗਈ ਸੀ। ਇਹ ਗੱਲ ਠੀਕ ਆ ਕਿ ਉਹਨਾਂ ਦੀ ਤਸਵੀਰ ਜਿਹੜੀ ਆ ਅਖਬਾਰਾਂ 'ਚ ਚਰਚਾ ਬਣੀ ਆ ਕਿ ਉਹਨਾਂ ਦੀ ਤਸਵੀਰ ਲਾਉਣ ਵਾਸਤੇ ਕਾਫੀ ਜਦੋਜਹਿਦ ਕਰਨੀ ਪਈ, ਕਿਉਂਕਿ ਮੇਰਾ ਇਲਾਕਾ ਸੀ, ਉਸ ਪਰਿਵਾਰ ਦੇ ਨਾਲ ਮੇਰਾ ਨਿੱਜੀ ਜਿਹੜਾ ਸੰਬੰਧ ਵੀ ਸੀ। ਤੋ ਬਡੂੰਗਰ ਸਾਹਿਬ ਦੇ ਵੇਲੇ ਮੈਂ ਅੰਤਰ ਕਮੇਟੀ ਮੈਂਬਰ ਸੀ, ਉਸ ਸਮੇਂ ਉਹਦੀ ਪਰਮਿਸ਼ਨ ਜਿਹੜੀ ਆ ਲਈ ਗਈ, ਲਾਉਣ ਦੀ ਮਨਜ਼ੂਰੀ ਮਿਲੀ। ਉਸ ਤੋਂ ਬਾਅਦ ਵਿੱਚ ਰੁਕਾਵਟਾਂ ਪਈਆਂ, ਤਿੰਨ ਵਾਰ ਜਿਹੜਾ ਟਾਈਮ ਦਿੱਤਾ ਗਿਆ। ਪਰ ਇਹ ਗੱਲ ਠੀਕ ਆ ਕਿ ਮੈਨੂੰ ਅਖੀਰ ਦੇ ਉੱਤੇ ਇਹ ਗੱਲ ਕਹਿਣੀ ਪਈ ਕਿ ਜੇ ਭਾਈ ਸਾਹਿਬ ਦੀ ਤਸਵੀਰ ਨਹੀਂ ਲੱਗਦੀ ਤੇ ਮੈਂ ਅਸਤੀਫਾ ਦੇ ਦੇਵਾਂਗਾ। ਇਹ ਗੱਲ ਜਿਹੜੀ ਆ ਉਸ ਸਮੇਂ ਵਾਪਰੀ ਸੀ। ਉਸ ਸਮੇਂ ਕੁਝ ਐਸੇ ਲੋਕ ਆ ਜਿਹੜੇ ਆਪਣੇ ਆਪ ਨੂੰ ਵੱਡੇ ਪੰਥਕ ਕਹਾਉਣ ਵਾਲੇ, ਉਹ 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 ਜਿਹੜੇ ਸ਼੍ਰੋਮਣੀ ਕਮੇਟੀ ਦੇ ਸਿਸਟਮ ਦੇ ਨਹੀਂ ਸੀ, ਇਸ ਤੋਂ ਬਾਹਰੋਂ ਸੀ, ਜਿਹੜੇ ਕਿ ਇਸ ਗੱਲ ਦਾ ਅੜਿੱਕਾ ਡਾਹੁੰਦੇ ਸੀ। ਤੋ ਉਹ ਆਪਣੇ ਆਪ ਨੂੰ ਬੜੇ ਮਹਾਨ ਸਿੱਖ ਵੀ ਮੰਨਦੇ ਆ ਤੇ ਵੱਡੇ ਆਪਣੇ ਆਪ ਨੂੰ ਜਥੇਦਾਰ ਵੀ ਕਹਾਉਂਦੇ ਸੀ। ਉਹ ਕਿਸੇ ਨਾ ਕਿਸੇ ਸ਼ਰਾਰਤ ਅਧੀਨ ਇਹ ਤਸਵੀਰ ਨੂੰ ਲਾਉਣ ਦੇ ਵਿੱਚ ਰੁਕਾਵਟ ਬਣਦੇ ਸੀ। ਪਰ ਮੈਂ ਉਸ ਸਮੇਂ ਤੇ ਆਪਣਾ ਫਰਜ਼ ਅਦਾ ਕਰਦਿਆਂ ਤੇ ਉਹ ਜਿਹੜੀ ਤਸਵੀਰ ਜਿਹੜੀ ਆ ਸ਼ੋਭਿਤ ਕੀਤੀ ਸੀ। ਇਹ ਇਹ ਉਸ ਸਮੇਂ ਇਸ ਤਰ੍ਹਾਂ ਦੀ ਗੱਲ ਜਿਹੜੀ ਆ ਵਾਪਰੀ ਸੀ।
ਮੇਰੇ ਸਾਹਿਬ, ਫੋਟੋ ਦਾ ਵਿਰੋਧ ਹੁੰਦਾ ਜਾਂ ਤੁਹਾਡਾ ਵਿਰੋਧ ਕਰਦੇ ਸਨ?
ਨਹੀਂ, ਤਸਵੀਰ ਦਾ ਵਿਰੋਧ ਸੀ, ਮੇਰਾ ਵਿਰੋਧ ਤਾਂ ਕੀ ਕਰਨਾ, ਮੈਂ ਤਾਂ ਐਡਾ ਕੋਈ ਬਹੁਤ ਮਹਾਨ ਨਹੀਂ ਹੈਗਾ। ਤਸਵੀਰ ਦਾ ਕਿਸੇ ਤਰ੍ਹਾਂ ਨਾਲ ਵਿਰੋਧ ਸੀਗਾ, ਜਿਹੜਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਫਿਰ ਆਪਣਾ ਜਿਹੜਾ ਫੈਸਲਾ ਉਹਨੂੰ ਕਾਇਮ ਰੱਖਿਆ ਤੇ ਉਹਨਾਂ ਦੀ ਤਸਵੀਰ ਜਿਹੜੀ ਆ ਉਹ ਸੁਸ਼ੋਭਿਤ ਕੀਤੀ। ਮੈਂ ਤੁਹਾਡੇ ਮਾਧਿਅਮ ਰਾਹੀਂ ਇੱਕ ਅਖੀਰ ਦੇ ਵਿੱਚ ਇੱਕ ਬੇਨਤੀ ਕਰਨੀ ਚਾਹੁੰਦਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਤੇ ਜੋ ਸਿੰਘ ਸਾਹਿਬ ਦਾ ਸ਼ਹੀਦੀ ਦਿਹਾੜਾ ਮਨਾ ਰਹੀ ਆ, ਅਸੀਂ ਸਮੁੱਚੀਆਂ ਜਥੇਬੰਦੀਆਂ, ਕਿਉਂਕਿ ਪਹਿਲਾਂ ਇੱਕ ਗੱਲ ਦੇਖਣ ਵਿੱਚ ਆਈ ਸੀ ਕਿ ਕੁਝ ਜਥੇਬੰਦੀਆਂ ਵੱਲੋਂ ਵੱਖਰੇ ਤੌਰ ਤੇ ਮਨਾਇਆ ਜਾਣ ਦਾ ਇੱਕ ਵਿਚਾਰ ਬਣਿਆ ਸੀ, ਅਸੀਂ ਉਹਨਾਂ ਨੂੰ ਵੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦੇ ਹਾਂ, ਕਿਉਂਕਿ ਜਦੋਂ ਅਕਾਲ ਤਖਤ ਸਾਹਿਬ ਤੇ ਜਿਹੜਾ ਉਹਨਾਂ ਦਾ ਸ਼ਹੀਦੀ ਦਿਹਾੜਾ ਮਨਾਇਆ ਜਾਣਾ, ਸੋ ਆਓ ਆਪਾਂ ਸਾਰੇ, ਕਿਸੇ ਤਰ੍ਹਾਂ ਦੇ ਮਤਭੇਦ ਸਾਡੇ ਹੋ ਸਕਦੇ ਆ, ਬਹੁਤ ਸਾਰੀਆਂ ਗੱਲਾਂ ਹੁੰਦੀਆਂ ਨੇ, ਪਰ ਕਿਉਂਕਿ ਜਿਹੜੇ ਜਥੇਦਾਰ ਭਾਈ ਗੁਰਦੇਵ ਸਿੰਘ ਕਾਉਂਕੇ ਸਭ ਦੇ ਸਾਂਝੇ ਸੀ, ਉਹਨਾਂ ਦੀ ਉਸ ਸ਼ਹਾਦਤ ਨੂੰ ਪ੍ਰਣਾਮ ਕਰਨ ਲਈ, ਉਹਨਾਂ ਨੂੰ ਨਮਸਕਾਰ ਕਰਨ ਲਈ, ਉਹਨਾਂ ਦੀ ਕੁਰਬਾਨੀ ਨੂੰ, ਤੇ ਜਿਹੜੀ ਅਕਾਲ ਤਖਤ ਸਾਹਿਬ ਤੇ ਜਿਹੜਾ ਸਮਾਗਮ ਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਰੱਖਿਆ, ਸੋ ਮੈਂ ਹੱਥ ਜੋੜ ਕੇ ਸਿਨੇਮਰ ਸਾਰਿਆਂ ਨੂੰ ਬੇਨਤੀ ਕਰਦਾ ਕਿ ਆਓ ਆਪਾਂ ਸਾਰੇ ਰਲ ਕੇ ਉਸ, ਕਿਉਂਕਿ ਸ਼ਹੀਦ ਸਭ ਦੇ ਸਾਂਝੇ ਆ, ਉਹਨਾਂ ਨੇ ਕੌਮ ਦੇ ਲਈ ਲੜਾਈ ਲੜੀ, ਕੌਮ ਦੇ ਲਈ ਉਹ ਸ਼ਹੀਦ ਹੋਏ ਨੇ, ਆਪਾਂ ਸਾਂਝੇ ਹੋ ਕੇ ਇਹ ਜਿਹੜਾ ਦਿਨ ਮਨਾਈਏ, ਸਾਰੇ ਉਸ ਦੇ ਵਿੱਚ ਸ਼ਾਮਲ ਹੋਣ। ਸਭ ਨੂੰ ਅਸੀਂ ਸੱਦਾ ਦਿੰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸੋ ਇਸ ਬੇਨਤੀ ਨੂੰ ਜਿਹੜੀ ਇਹ ਸਾਰੇ ਪ੍ਰਵਾਨ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।